ਤੇ ਜ਼ਿਕਰ ਆਈਪੀਐਲ ਦਾ, ਮੁੱਲਾਂਪੁਰ ਸਟੇਡੀਅਮ ਦੇ ਵਿੱਚ ਅੱਜ ਸੀਜ਼ਨ ਦਾ ਆਖਰੀ ਮੈਚ ਹੈ, ਯਾਨੀ ਮੁੱਲਾਂਪੁਰ ਸਟੇਡੀਅਮ 'ਚ ਜਿੰਨੇ ਮੈਚ ਹੋਣੇ ਸੀ ਅੱਜ ਅਖੀਰਲਾ ਮੈਚ ਹੈ। ਪੰਜਾਬ ਕਿੰਗਸ ਤੇ ਬੈਂਗਲੁਰੂ ਦੇ ਵਿਚਾਲੇ ਇਹ ਮੁਕਾਬਲਾ ਹੋ ਰਿਹਾ ਹੈ। ਪਿਛਲੀ ਹਾਰ ਦਾ ਬਦਲਾ ਲੈਣ ਦੇ ਇਰਾਦੇ ਦੇ ਨਾਲ ਅੱਜ ਬੈਂਗਲੁਰੂ ਟੀਮ ਉਤਰੇਗੀ। ਦੋਵੇਂ ਟੀਮਾਂ ਸੀਜ਼ਨ ਦੇ ਵਿੱਚ ਦੂਸਰੀ ਵਾਰ ਆਹਮੋ ਸਾਹਮਣੇ ਹੋ ਰਹੀਆਂ ਨੇ। ਪੰਜਾਬ ਟੀਮ ਨੇ ਹੁਣ ਤੱਕ ਸੱਤ ਚੋਂ ਪੰਜ ਮੈਚ ਜਿੱਤੇ ਨੇ। IPL ਦੋ ਹਜ਼ਾਰ ਪੱਚੀ ਚ ਅੱਜ ਲਗਾਤਾਰ ਦੂਜੇ ਦਿਨ ਡਬਲ ਹੈਡਰ। ਪਹਿਲਾ ਮੁਕਾਬਲਾ ਪੰਜਾਬ ਕਿੰਗਸ ਤੇ RCB ਦੇ ਵਿਚਾਲੇ ਹੋਏਗਾ ਤੇ ਦੂਜਾ ਮੈਚ ਮੁੰਬਈ ਇੰਡੀਅਨਸ ਤੇ ਚੇਨਈ ਸੁਪਰ ਕਿੰਗਸ ਦੇ ਵਿਚਕਾਰ ਹੋਏਗਾ, ਜੋ ਮੁੰਬਈ ਦੇ ਵਾਨਖੇੜੇ ਸਟੇਡੀਅਮ ਦੇ ਵਿੱਚ ਖੇਡਿਆ ਜਾਏਗਾ। ਸੋ ਮੁੱਲਾ ਮੁੱਲਾਂਪੁਰ ਸਟੇਡੀਅਮ ਤੋਂ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਸਿੱਧੇ ਜੁੜ ਰਹੇ ਨੇ। ਉਮੇਸ਼, ਕਿਸ ਤਰੀਕੇ ਦੀ ਤਸਵੀਰ ਹੈ? ਹਾਲਾਂਕਿ ਅੱਗੇ ਮੈਚ ਸ਼ਾਮ ਦੇ ਹੁੰਦੇ ਨੇ, ਅੱਜ ਮੈਚ ਦੁਪਹਿਰ ਦਾ ਹੈ। ਗਰਮੀ ਜ਼ਰੂਰ ਹੈਗੀ ਹੈ, ਪਰ ਕੋਈ ਉਤਸ਼ਾਹ ਦੇ ਵਿੱਚ ਫਰਕ ਪਿਆ?
ਨਹੀਂ ਵਿਜੇ, ਉਤਸ਼ਾਹ ਦੇ ਵਿੱਚ ਕੋਈ ਫਰਕ ਨਹੀਂ ਹੈ। ਇਨਫੈਕਟ ਮੈਂ ਇੱਕ ਸਵਾਲ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਤੁਹਾਨੂੰ ਕਿੰਨੇ ਕੁ ਫੋਨ ਆਏ ਆ ਮੈਚ ਪਾਸ ਲਈ ਜਾਂ ਟਿਕਟ ਜੁਗਾੜ ਲਈ? ਸਹੀ ਸਹੀ ਦੱਸਿਓ, ਫਿਰ ਮੈਂ ਵੀ ਦੱਸਾਂਗਾ।
ਚਲੋ ਉਹ ਤੇ ਆਉਂਦੇ ਰਹਿੰਦੇ ਆ, ਇੱਕ ਪਾਰਟ ਹੈ ਜਿਹੜੇ ਚਾਹਵਾਨ ਹੁੰਦੇ ਆ, ਜਾਣਕਾਰਾਂ ਨੂੰ ਲੋਕ ਕਰਦੇ ਹੀ ਆ ਫੋਨ, ਪਰ ਆਪਾਂ ਨੂੰ ਤੇ ਖੈਰ ਮੌਕਾ ਨਹੀਂ ਮਿਲਦਾ, ਸਟੂਡੀਓ 'ਚ ਜ਼ਿਆਦਾ ਬਿਜ਼ੀ ਰਹਿ ਜਾਈਦਾ।
ਜੀ ਜੀ ਬਿਲਕੁਲ, ਕਿਉਂਕਿ
ਨਹੀਂ ਮੈਂ ਤੇ ਇੱਕ ਮੈਚ ਵੀ ਨਹੀਂ ਦੇਖਿਆ, ਪਰ ਕੈਮਰੇ ਦੇ ਨਜ਼ਰ ਦੇ ਨਾਲ ਅਸੀਂ ਜੋ ਤਸਵੀਰਾਂ ਦੇਖ ਲੈਂਦੇ ਆ, ਬਸ ਉਸ ਦੇ ਨਾਲ ਮੈਚ ਤੇ ਚਲੋ ਟੀਵੀ ਤੇ ਕਹਿੰਦੇ ਵੈਸੇ ਜ਼ਿਆਦਾ ਅੱਛਾ ਦਿਖਦਾ, ਪਰ ਸਟੇਡੀਅਮ ਦਾ ਇੱਕ ਮਾਹੌਲ ਜਿਹੜਾ ਹੁੰਦਾ ਲੋਕ ਉਸ ਨੂੰ ਇੰਜੋਏ ਕਰਨ ਆਉਂਦੇ।
ਬਿਲਕੁਲ ਉਹ ਜੀ ਜੀ ਕਿਉਂਕਿ ਮੈਂ ਇਸ ਕਰਕੇ ਪੁੱਛਿਆ ਕਿ ਇਸ ਮੈਚ ਲਈ ਵਿਜੈ ਕਰੇਜ ਨਹੀਂ, ਮਹਾ ਕਰੇਜ ਹੈ। ਤਸਵੀਰਾਂ ਪਹਿਲਾਂ ਮੈਂ ਦਿਖਾਦਾ ਤੁਹਾਨੂੰ, ਤੁਸੀਂ ਦੇਖੋ ਭੀੜ, ਇੱਕ ਜ਼ੂਮ ਕਰਕੇ ਮੈਂ ਕਹਾਂਗਾ ਆਪਣੇ ਵੀਡੀਓ ਜਰਨਲਿਸਟ ਨੂੰ, ਜਤਿੰਦਰਪਾਲ ਸਿੱਧੂ ਨੂੰ, ਕਿ ਜਰਾ ਇੱਕ ਵਾਰ ਦਿਖਾਓ ਭੀੜ ਦਾ ਨਜ਼ਾਰਾ। ਇਹ ਭੀੜ ਹੈ ਕਿਉਂਕਿ virat kohli ਦੇ ਫੈਨ ਬਹੁਤ ਹੈ, ਬਹੁਤ ਦੂਰੋਂ ਦੂਰੋਂ ਲੋਕੀ ਆਏ ਨੇ। ਅਸੀਂ ਪਿਛਲੇ ਲਾਈਵ 'ਚ ਬੜਾ ਜ਼ਿਕਰ ਕੀਤਾ, ਜਿੱਦਾਂ ਇਹ ਵਿਰਾਟ ਦੇ ਫੈਨ ਇੱਧਰ ਵੀ ਨਜ਼ਰ ਆ ਰਹੇ ਨੇ। ਦੇਖੋ ਜਰਸੀ ਪਾ। ਕਿੱਥੋਂ ਆਏ ਹੋ ਭਾਜੀ?
ਸਰ ਪਠਾਨਕੋਟ ਤੋਂ।
ਪਠਾਨਕੋਟ ਤੋਂ। ਤੁਸੀਂ ਵੀ ਪਠਾਨਕੋਟ ਤੋਂ ਆਏ ਹੋ ਤੇ ਐਤਕੀ ਕਿੰਗਸ ਨੂੰ ਨਹੀਂ ਸਪੋਰਟ ਕੀ ਗੱਲ?
ਪਠਾਨਕੋਟ ਤੋਂ। ਪਠਾਨ ਹਾਂਜੀ ਸਰ, virat kohli ਨਾਲ ਥੋੜਾ ਜ਼ਿਆਦਾ ਪਿਆਰ ਆਪਣਾ।
ਕਿੰਗਸ ਨੂੰ ਨਹੀਂ, ਪੰਜਾਬ ਨੂੰ ਜ਼ਿਆਦਾ ਪਿਆਰ ਹੈ ਹੈ ਪਰ ਫੈਨ ਹੈ ਨਾ,
ਗਲਤ ਗੱਲ ਆ ਵੈਸੇ, ਗਲਤ ਗੱਲ ਆ। ਪੰਜਾਬ 'ਚ ਰਹਿ ਕੇ ਆਰਸੀਬੀ ਨੂੰ ਸਪੋਰਟ ਕਰ ਰਹੇ ਆ।
ਇੰਡੀਆ ਦੀ ਟੀਮ ਦੇ ਫੈਨ ਆਈ ਕੋਹਲੀ ਦੇ।
ਨਹੀਂ, ਕੋਹਲੀ ਦੇ ਫੈਨ ਹੋ, ਬਟ ਮੈਂ ਅਰਸ਼ਦੀਪ ਦਾ ਫੈਨ ਆ, ਮੈਂ ਆਪਣੀ ਟੀਮ
ਟੀਮ ਟੀਮ ਦੀ ਅਲੱਗ ਗੱਲ ਆ।
ਹਾਂ,
ਪ੍ਰਮੋਟ ਕਰਨ ਆ।
ਚਲੋ ਅਰਸ਼ਦੀਪ ਤੇ ਹੈ ਹੀ ਪੰਜਾਬ ਦਾ, ਜੇ ਕੋਹਲੀ ਪੰਜਾਬ 'ਚ ਹੁੰਦਾ ਆਪਾਂ ਵੀ ਪੰਜਾਬ ਨੂੰ ਸਪੋਰਟ ਕਰ ਲੈਂਦੇ।
ਪਰ ਇਹ ਫੈਨ ਫੈਨ ਦੀ ਗੱਲ ਹੈ।
ਫੈਨ ਫੈਨ ਦੀ ਗੱਲ ਆ ਬਾਈ, ਫੈਨ ਫੈਨ।
ਤਾਂ ਇਹ ਵੀ ਇੱਕ ਇਨਸੀਡੈਂਟ ਹੈ।
ਤੁਸੀਂ ਤੁਸੀਂ ਮੈਕਸਿਮਮ ਜਰਸੀ ਚੈੱਕ ਕਰ ਲਿਓ, ਸਾਰੀ ਕਿੰਗ ਦੀ ਹੋਈ ਅੱਜ।
ਚਲੋ ਸਭ ਦਾ ਆਪਣਾ ਆਪਣਾ ਇੱਕ ਹੁੰਦਾ ਹੈ ਕਿ ਠੀਕ ਹੈ।
ਬਟ ਬਟ
ਕਿੱਥੋਂ ਆਏ ਹੋ ਤੁਸੀਂ?
ਮੈਂ ਪੰਜਾਬ ਤੋਂ ਹੀ ਆਇਆ।
ਨਹੀਂ, ਟਿਕਟ ਹੈਗੀ ਹੈ ਨਾ ਪਾਸ?
ਹਾਂ ਹਾਂ, ಈ ಸಲ ಕಪ್ ನಮ್ದೆ.
ਇਹ ਠੀਕ ਹੈ ਫਿਰ। ਮੈਂ ਕਿਹਾ
ನಿಮ್ಮ
ਬੰਗਲੌਰ ਰਹਿ ਕੇ ਆਏ ਨੇ ਇਹ, ਤਾਂ ਵੀ ਪੰਜਾਬ ਨੂੰ ਸਪੋਰਟ ਕਰ ਰਹੇ ਨੇ।
ਇਹ ਬੈਂਗਲੌਰ ਰਹਿ ਕੇ ਆਏ ਨੇ, ਇਹ ਦੇਖੋ, ਇੱਕ ਪੋਸਟਰ ਵੀ ਨਾਲ ਲਿਆਏ ਨੇ। ਇੱਧਰ ਕਵਾਂਗਾ ਪੋਸਟਰ ਵੀ ਨਾਲ ਲਿਆਏ ਨੇ, ਜਰਾ ਇਹ ਦੇਖੋ।
This might be our year, hoping for the best.
ਇਹ ਵਰਡ ਪੜਿਆ ਨਾ, ਮਾਈਟ, ਐਮ I T ਰਹਿਣਾ।
ਹਾਂ, ਮਾਈ ਉਹ ਫੈਨਸ ਆਪਸ ਵਿੱਚ ਦੋਨੋਂ ਦੇਖੋ ਇੱਕ ਸਾਨੂੰ ਉਹ ਡਿਬੇਟ ਜਿਹੜੀ ਹੁੰਦੀ ਨਾ, ਉਹ ਉਹ ਇੱਧਰ ਮਿਲ ਗਏ ਕਿ ਫੈਨਸ ਆਪਸ ਨੇ ਪੰਜਾਬ ਦੇ ਨੇ, ਲੇਕਿਨ ਸਪੋਰਟ ਕੋਈ ਵੱਖ-ਵੱਖ ਕਰ ਸਕਦਾ।
ਚਲੋ ਕੋਈ ਗੱਲ ਨਹੀਂ ਸਰ, ਟੀਮ ਟੀਮ ਦੀ ਗੱਲ ਹੈ, ਗੇਮ ਦੀ।
ਤਸਵੀਰਾਂ ਇਹੀ ਇੰਪੋਰਟੈਂਟ ਤਸਵੀਰਾਂ ਨੇ, ਇਹੀ cricket ਨੇ ਵਿਜੇ ਜਿਹੜਾ ਦੂਜਿਆਂ ਤੋਂ ਅਲੱਗ ਵੀ ਕਰਦਾ ਸਭ ਨੂੰ। ਔਰ ਦੂਰ ਤੱਕ ਨਜ਼ਾਰਾ ਦੇਖੋਗੇ, ਤੁਹਾਨੂੰ ਨਜ਼ਰ ਹੀ ਨਜ਼ਰ ਆਣਗੀਆਂ, ਫੈਨਸ ਨਜ਼ਰ ਆਣਗੇ, ਸਿਰਫ cricket ਫੈਨਸ ਜਿਹੜੇ ਇੱਥੇ ਆਈਪੀਐਲ, ਕਿਉਂਕਿ ਲਾਸਟ ਮੁਕਾਬਲਾ ਵਿਜੇ ਇੱਥੇ ਲਾਸਟ ਮੈਚ ਹੈ। ਉਸ ਤੋਂ ਬਾਅਦ ਧਰਮਸ਼ਾਲਾ ਤਿੰਨ ਮੈਚ ਹੋਣੇ ਨੇ। ਗੇਟ ਨੰਬਰ ਜਿਹੜਾ ਇੱਕ ਹੈ, ਉੱਥੋਂ ਟਿਕਟ ਚੈੱਕ ਕਰਕੇ ਅੱਗੇ ਭੇਜ ਰਹੇ ਨੇ। ਹੋਰ ਇੱਥੇ ਲੋਕ ਖੜੇ ਨੇ, ਇੰਤਜ਼ਾਰ ਕਰ ਰਹੇ ਨੇ ਆਪਣੀ ਬਾਰੀ ਦਾ ਕਿ ਲਾਈਨ 'ਚ ਲੱਗੀ ਹੈ, ਕਦੋਂ ਲੱਗੀ ਹੈ। ਇੰਤਜ਼ਾਮ ਸਿਕਿਉਰਿਟੀ ਦੇ ਕਾਫੀ ਨੇ ਔਰ ਕ੍ਰੇਜ਼ ਕਾਫੀ ਹੈ। ਜਿੱਦਾਂ ਕੁਝ ਦੇਰ ਪਹਿਲਾਂ ਦੀ ਲਾਈਵ ਦੀ ਜ਼ਿਕਰ ਕਰ ਲਈ, ਐਤਕੀ ਕਰ ਲਈ, virat kohli ਦੀ ਜਰਸੀ ਤੁਹਾਨੂੰ ਨਜ਼ਰ ਆਏਗੀ, ਬਾਰ-ਬਾਰ ਨਜ਼ਰ ਆਏਗੀ। ਦੇਖੋ, ਇਹ ਵੀ ਵਿਰਾਟ ਦੇ ਫੈਨ ਨੇ।
ਹੂੰ
कहाँ से आए हो भैया आप?
कश्मीर से।
हैं?
कश्मीर से।
कहाँ से?
कश्मीर से।
अरे, कश्मीर बहुत बड़ा है भाई, कोई जगह तो।
कश्मीर में कुपवाड़ा से।
हाँ, ये बात है, कुपवाड़ा से आए हैं। पहली बार आए हैं, इससे पहले भी आए थे यहाँ पे?
नहीं, पहली बार है, फर्स्ट टाइम एक्सपीरियंस।
पहली बार आए विराट को सपोर्ट करने? हैं?
हाँ, विराट को सपोर्ट करने आ रहे हैं।
और आप?
बहुत बड़े virat kohli fan है, कुपवाड़ा से आया है, डिस्ट्रिक्ट कुपवाड़ा से जी।
कुपवाड़ा से। ਵਿਜੇ, ਕਸ਼ਮੀਰ ਤੇ ਕੁਪਵਾੜਾ ਤੋਂ ਦੇਖ ਲਓ ਲੋਕੀ ਆਏ ਨੇ ਮੈਚ ਦੇਖਣ।
ਹੂੰ
ਆਪ?
कुपवाड़ा से ही है।
ਸਭ ਕਸ਼ਮੀਰ ਤੋਂ, ਕੀ ਬਾਤ ਹੈ ਵੀ।
हाँ।
ਪੰਜਾਬ, ਹਰਿਆਣਾ, ਹਿਮਾਚਲ, ਕਸ਼ਮੀਰ ਜਿਹਨੂੰ ਕਹਿੰਦੇ ਨੇ, ਇਹ ਕਸ਼ਮੀਰੀ ਫੈਨ ਕੁਪਵਾੜਾ ਦੇਖੋ ਵਿਰਾਟ ਨੂੰ ਸਪੋਰਟ ਕਰਨ ਆਏ ਨੇ। ਇਹ ਹੈ cricket ਦੀ ਦੀਵਾਨਗੀ, ਇਹ ਹੈ cricket ਦੇ ਫੈਨਸ। ਔਰ ਵਿਰਾਟ ਦੀ ਜਰਸੀ ਦਾ ਮੈਂ ਕਿਉਂ ਜ਼ਿਕਰ ਕਰ ਰਿਹਾ? ਕਿਉਂਕਿ ਜਿਹਨੂੰ ਹਰ ਦੇਖੋ ਇਹ ਵੀ ਆਏ ਨੇ, ਇਹ ਵੀ ਵਿਰਾਟ ਦੇ ਫੈਨ ਨੇ। ਦੇਖੋ, ਹਰ ਕੋਈ ਮੋਸਟਲੀ ਇੱਥੇ ਪੰਜਾਬ ਨੂੰ ਤਾਂ ਸਪੋਰਟ ਚਲੋ ਹੈ ਹੀ ਹੈ, ਲੇਕਿਨ ਐਤਕੀ virat kohli ਕਰਕੇ ਬਹੁਤ ਜ਼ਿਆਦਾ ਕਰੇਜ਼ ਹੈ, ਬਹੁਤ ਜ਼ਿਆਦਾ ਲੋਕਾਂ ਵਿੱਚ ਇਹ ਹੈ ਕਿ ਇਸ ਮੈਚ ਨੂੰ ਦੇਖ ਲਈਏ। ਇੱਕ ਤਾਂ ਲਾਸਟ ਮੈਚ ਹੈ, ਦੂਜਾ virat kohli ਦਾ ਮੈਚ ਹੈ। ਹਾਲਾਂਕਿ ਪਿਛਲੇ ਮੈਚ ਵਿੱਚ ਪੰਜਾਬ ਨੇ ਜਿੱਤ ਹਾਸਲ ਕੀਤੀ ਸੀ, ਬੈਂਗਲੁਰੂ ਵਿੱਚ ਆਰਸੀਬੀ ਨੂੰ ਹਰਾਇਆ ਸੀਗਾ, ਬੁਰੀ ਤਰ੍ਹਾਂ ਹਰਾਇਆ ਸੀਗਾ।
ਹੂੰ
ਅੱਜ ਜਿਹੜਾ ਮੈਚ ਹੈ ਸਾਢੇ ਤਿੰਨ ਸ਼ੁਰੂ ਹੈ। ਤੁਸੀਂ ਮੌਸਮ ਦੀ ਗੱਲ ਕੀਤੀ, ਧੁੱਪ ਜ਼ਰੂਰ ਹੈ, ਲੇਕਿਨ ਦਰਸ਼ਕਾਂ ਦੇ ਉਤਸ਼ਾਹ ਵਿੱਚ ਕਮੀ ਨਹੀਂ। ਤੁਸੀਂ ਹਾਲ ਦੇਖ ਰਹੇ ਹੋਣੇ, ਭੀੜ ਦੇਖ ਰਹੇ ਹੋਣੇ, ਦਰਸ਼ਕਾਂ ਦਾ ਜੋਸ਼ ਦੇਖ ਰਹੇ ਹੋਣੇ। ਤਾਂ ਇਹ ਇੱਕ ਕਿਤੇ ਨਾ ਕਿਤੇ ਵੱਖਰੀ ਚੀਜ਼ ਲੱਗਦੀ ਹੈ, ਕਿਉਂਕਿ ਇੱਕ ਤਾਂ ਲਾਸਟ ਮੈਚ, ਉੱਪਰੋਂ virat kohli ਦਾ ਮੈਚ, ਔਰ ਇਸ ਲਾਸਟ ਮੈਚ ਜਿਹੜਾ ਸਾਢੇ ਤਿੰਨ ਵਜੇ ਸ਼ੁਰੂ ਹੋਣਾ ਕੁਝ ਦੇਰ ਬਾਅਦ।
ਹੂੰ
ਤਾਂ ਲੰਬੀ ਲੰਬੀ ਲਾਈਨਾਂ ਤੇ ਤਸਵੀਰਾਂ ਮੈਂ ਇੱਕ ਹੋਰ ਦਿਖਾ ਦਿੰਦਾ ਕਿ ਤੁਸੀਂ ਜਿੱਥੇ ਤੱਕ ਜ਼ੂਮ ਕਰਕੇ ਅਗਰ ਕਹਾਂ ਥੋੜਾ ਜਿਹਾ ਉੱਪਰ ਦਿਖਾਓਗੇ ਨਾ, ਤਾਂ ਤੁਸੀਂ ਇਹ ਦੇਖੋ, ਇਹ ਤਸਵੀਰ ਦੇਖੋ, ਤੁਹਾਨੂੰ ਸੜਕ ਜਿਹੜੀ ਹੈ
ਅੱਛਾ ਉਮੇਸ਼, ਇੱਕ ਚੀਜ਼ ਜੋ ਆਪਾਂ ਦੇਖ ਪਾ ਰਹੇ ਹਾਂ, ਜਿਵੇਂ ਆਪਾਂ ਬਾਕੀ ਮੈਚਾਂ ਦੇ ਵਿੱਚ ਵੀ ਦੇਖਿਆ, ਜਿਵੇਂ ਪਹਿਲਾਂ ਜਿਹੜਾ ਮੋਹਾਲੀ ਦੇ ਨੌ ਫੇਜ਼ 'ਚ ਸਟੇਡੀਅਮ ਸੀ, ਉੱਥੇ ਬਹੁਤ ਹੌਚ-ਪੌਚ ਹੋ ਜਾਂਦੀ ਸੀ। ਉੱਥੇ ਜਿਹੜੇ ਪ੍ਰਬੰਧ ਸੀ ਉਹ ਮੈਚ ਦੇਖਣ ਲਈ ਜਿਨ੍ਹਾਂ ਨੇ ਆਉਣਾ ਉਹਨਾਂ ਨੂੰ ਤਾਂ ਚਲੋ ਹੁੰਦਾ ਹੀ ਹੁੰਦਾ, ਜਿਹੜੇ ਜਿਹੜੇ ਆਸ-ਪਾਸ ਲੋਕ ਰਹਿੰਦੇ ਆ, ਜਿਨ੍ਹਾਂ ਦੇ ਘਰ ਹੈ, ਉੱਥੇ ਬੜੀ ਸਮੱਸਿਆ ਹੋ ਜਾਂਦੀ ਸੀ। ਇੱਥੇ ਘੱਟੋ ਘੱਟ ਉਹ ਚੀਜ਼ ਨਜ਼ਰ ਨਹੀਂ ਆਉਂਦੀ, ਖੁੱਲਾ ਡੁੱਲਾ ਲੋਕ ਆਰਾਮ ਨਾਲ ਤੁਰੇ ਜਾ ਰਹੇ ਨੇ, ਬੇਸ਼ੱਕ ਪਾਰਕਿੰਗ ਥੋੜੀ ਦੂਰ ਵੀ ਹੋਵੇ।
ਜੀ। ਵਿਜੇ, ਦੇਖੋ, ਆਪਾਂ ਇਹ ਸਵਾਲ ਤੁਹਾਨੂੰ ਯਾਦ ਹੋਣਾ, ਪਿਛਲੇ ਸੀਜ਼ਨ ਦੇ ਸੀਜ਼ਨ ਦੇ ਮੈਂ ਕੰਪੈਰੀਜ਼ਨ ਕਰਾਂ, ਬਿਲਕੁਲ ਤੁਹਾਡਾ ਸਵਾਲ ਜਿਹੜਾ ਹੈ ਵਾਜਿਬ ਵੀ ਹੈ। ਔਰ ਜਿਹੜੀ ਐਤਕੀ ਨਜ਼ਰ ਕੀ ਆਇਆ, ਐਤਕੀ ਨਜ਼ਰ ਆਇਆ ਕਿ ਜਿਹੜਾ ਪਾਰਕਿੰਗ ਦਾ ਇਸ਼ੂ ਪਹਿਲੇ ਸੀਜ਼ਨ ਮੁੱਲਾਂਪੁਰ 'ਚ ਆਇਆ ਸੀਗਾ, ਉਹ ਐਤਕੀ ਨਹੀਂ ਹੈ, ਬਹੁਤ ਸਮੂਥ ਹੈ।
ਹੂੰ ਹੂੰ
ਤੁਸੀਂ ਜੇ ਗੱਡੀ ਲੈ ਕੇ ਆਪਣੀ ਆਉਂਦੇ ਹੋ ਤਾਂ ਤੁਹਾਨੂੰ ਰਸਤੇ 'ਚ ਜਾਮ ਨਹੀਂ ਮਿਲਦਾ ਸਿੱਧਾ, ਕਿਉਂਕਿ ਆਊਟਰ ਹੈ ਇਹ, ਨਿਊ ਚੰਡੀਗੜ੍ਹ ਦਾ ਏਰੀਆ ਹੈ, ਮੁੱਲਾਂਪੁਰ ਪਿੰਡ ਤੀੜਾ ਗਾਂਵ ਹੈ ਔਰ ਆਸ-ਪਾਸ ਖੇਤ ਨੇ।
ਹੂੰ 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 ਹੂੰ
ਪਾਰਕਿੰਗ ਪੇਡ ਕਰਤੀ ਹੈ ਵੀ ਜਿਹਦੇ ਕੋਲ ਜਿਹਦੀ ਟਿਕਟ ਹੈ ਗੇਟ ਦੀ, ਉਹਦੇ ਆਸ ਪਾਸ ਪਾਰਕਿੰਗ ਬਣਾਤੀ ਕਿ ਉੱਥੇ ਗੱਡੀ ਖੜੀ ਕਰ ਦਿਓ, ਪਾਰਕਿੰਗ ਆਪੇ ਦੇਖਣਗੇ, ਤੁਸੀਂ ਆਪਣੀ ਟਿਕਟ ਲੈ ਲਓ ਪਾਰਕਿੰਗ ਦੀ ਤੇ ਨਾਲ ਜਾਓ। ਕੋਈ ਹੌਚ ਪੋਚ ਨਹੀਂ, ਘਰਾਂ ਕੋਈ ਆਸ-ਪਾਸ ਕੋਈ ਘਰ ਨਹੀਂ, ਕੋਈ ਪਰੇਸ਼ਾਨੀ ਨਹੀਂ ਲੋਕਾਂ ਨੂੰ।
ਠੀਕ ਹੈ।
ਇਹ ਇੱਕ ਸਮੂਥ ਐਤਕੀ ਸੈਕੰਡ ਸੀਜ਼ਨ ਹੈ ਜਿਹੜਾ ਕਿੰਗਸ ਦੇ ਔਰ ਪੀਸੀਏ ਦੇ ਵੱਲੋਂ ਉਹ ਬਹੁਤ ਇੱਕ ਐਕਸਰਸਾਈਜ਼ ਕੀਤੀ ਗਈ ਹੈ, ਸ਼ਟਲ ਵੀ ਸਰਵਿਸਾਂ ਚਲਾਈ ਗਈਆਂ ਕਿ ਜਿਹੜੇ ਫੈਨਸ ਨੂੰ ਲੈ ਕੇ ਆਣ। ਹੁਣ ਤੁਸੀਂ ਦੇਖੋ ਕਿ ਸਿਰਫ ਇੱਥੇ ਫੈਨਸ ਨਜ਼ਰ ਆਣਗੇ, ਘਰ 'ਚ ਕੋਈ ਪਰੇਸ਼ਾਨੀ ਨਹੀਂ, ਕੋਈ ਆਸ-ਪਾਸ ਪਾਰਕਿੰਗ ਨਹੀਂ। ਪੁਲਿਸ ਨੂੰ ਵੀ ਇੱਕ ਚੰਗਾ ਹੋ ਜਾਂਦਾ ਕਿ ਰੂਟ ਬਣਾਇਆ ਹੋਇਆ ਹੈ, ਇਸ ਰੂਟ ਤੋਂ ਇਸ ਗੱਡੀ ਆਣੀ ਹੈ, ਇਸ ਰੂਟ ਤੇ ਪਾਰਕਿੰਗ ਹੈ, ਇਹ ਗੇਟ ਨੇ ਪਾਰਕਿੰਗ ਦੇ, ਟਿਕਟ ਤੇ ਮੈਪ ਲਿਖਿਆ ਹੋਇਆ, ਯਾਨੀ ਕਿ ਪੂਰਾ ਇੱਕ ਮੈਕੈਨਿਜ਼ਮ ਜਿਹੜਾ ਹੈਗਾ ਵਿਜੈ, ਉਹ ਐਤਕੀ ਵਰਕ ਦਿਖਦਾ ਵੀ ਹੈ ਕਰਨਾ। ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਮੋਹਾਲੀ ਵਿੱਚ ਕਿਤੇ ਨਾ ਕਿਤੇ ਰੈਜ਼ੀਡੈਂਸ਼ੀਅਲ ਏਰੀਆ ਕਰਕੇ ਪ੍ਰੋਬਲਮ ਆਂਦੀ ਰਹੀਆਂ ਨੇ। ਇੱਥੇ ਆਊਟਰ ਹੈ, ਈਜ਼ੀ ਹੈ ਤੇ ਕੋਈ ਨਾ ਕੋਈ ਨਹੀਂ ਇੱਥੇ ਦਿੱਕਤ ਕਿਸੇ ਨੂੰ ਨਜ਼ਰ ਆਉਂਦੀ ਹੈ। ਜੀ ਵਿਜੇ।
ਸੋ virat kohli ਦਾ ਕਰੇਜ਼ ਜ਼ਿਆਦਾ ਨਜ਼ਰ ਆ ਰਿਹਾ ਹੈ ਇਸ ਵਾਰ। ਬੇਸ਼ੱਕ ਟੀਮਾਂ ਦੂਜੀਆਂ ਨੇ, ਪੰਜਾਬ ਕਿਉਂਕਿ ਖਿਲਾੜੀ ਤੇ ਹਿੰਦੁਸਤਾਨ ਦੇ ਹੀ ਨੇ, ਇੰਡੀਆ ਦੇ ਹੀ ਨੇ, ਸੋ ਇਸ ਕਰਕੇ ਕੋਈ ਬਹੁਤਾ ਝਿਜਕਦੇ ਨਹੀਂ ਫੈਨਸ ਇਹ ਕਹਿਣ ਲੱਗੇ ਕਿ ਅਸੀਂ ਜੇ ਮੈਚ ਭਾਵੇਂ ਪੰਜਾਬ ਦੇ ਵਿੱਚ ਹੈ, ਪੰਜਾਬ ਦੀ ਟੀਮ ਹੋ ਰਿਹਾ, ਪਰ ਅਸੀਂ ਕੋਹਲੀ ਨੂੰ ਸਪੋਰਟ ਕਰਦੇ ਹਾਂ।
ਦੇਖੋ, ਇਹ ਮੈਂ ਤੁਹਾਨੂੰ ਇਸ ਕਰਕੇ ਕਹਿ ਰਿਹਾ ਕਿ ਵਿਰਾਟ ਦੀ ਜਰਸੀ ਇੱਥੇ ਤੁਹਾਨੂੰ ਨਜ਼ਰ ਆਏਗੀ ਆਏਗੀ ਪੰਜਾਬ ਦੀ ਚਲੋ ਹੈ ਹੀ ਹੈ, ਦੇਖੋ ਜਿੱਦਾਂ ਪੰਜਾਬ ਦੇ ਵੀ ਲੋਕ ਆ ਰਹੇ ਨੇ ਇੱਥੇ, ਲੇਕਿਨ virat kohli ਕਰਕੇ।
ਹੂੰ ਹੂੰ
ਕਿੱਥੋਂ ਆਏ ਤੁਸੀਂ?
ਹਾਏ,
ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ। ਵਿਰਾਟ, ਅੱਛਾ, ਪੂਰੀ ਪੰਜਾਬ ਦੀ ਸਪੋਰਟ।
ਪੰਜਾਬ ਦੀ ਆ, ਪੰਜਾਬੀ ਆ ਗਏ ਓਏ।
ਪੰਜਾਬ ਦੀ ਸਪੋਰਟ ਆ ਪੂਰੀ।
ਪੰਜਾਬੀ।
ਅੱਜ ਤਾਂ ਪੰਜਾਬ ਜਿਤਾ ਕੇ ਜਾਵਾਂਗੇ।
ਪੰਜਾਬ ਦੇ ਵੀ ਫੈਨ ਫੋਲੋਇੰਗ ਵਧੀਆ ਹੈ, ਲੇਕਿਨ virat kohli ਕਰਕੇ ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿਉਂਕਿ ਅਸੀਂ ਜਰਸੀਆਂ ਵਿਕਦੀਆਂ ਦੇਖੀਆਂ ਨੇ। ਕੱਲ ਆਪਾਂ ਇੱਕ ਸਟੋਰੀ ਵੀ ਕੀਤੀ ਸੀ ਕਿ ਕਿਵੇਂ ਵਿਰਾਟ ਦੀ ਫੈਨ ਫੋਲੋਇੰਗ ਹੈ। ਮੁਕਾਬਲਾ ਵੀ ਮੈਦਾਨ 'ਚ ਅੱਜ ਬਿਹਤਰ ਹੋਣ ਦੀ ਉਮੀਦ ਹੈ। ਦੋ ਦਿਨ ਪਹਿਲਾਂ ਜਿਹੜਾ ਪੰਜਾਬ ਤੇ ਬੈਂਗਲੁਰੂ ਦਾ ਮੈਚ ਹੋਇਆ, ਉਹ ਕਿਤੇ ਨਾ ਕਿਤੇ ਵਨ ਸਾਈਡਡ ਸੀਗਾ। ਅੱਜ ਉਮੀਦ ਹੈ ਕਿ ਫਸਵਾਂ ਹੋਏ ਔਰ ਪੰਜਾਬ ਜਿੱਤੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਉਮੀਦ ਹੈ ਕਿ ਪੰਜਾਬ ਪਿਛਲੀ ਵਾਰ ਹਰਾ ਕੇ ਆਇਆ ਤਾਂ ਆਪਣੇ ਹੋਮ ਗਰਾਊਂਡ ਵਿੱਚ ਤਾਂ ਪੰਜਾਬ ਦੀ ਜਿੱਤ ਹੋਣੀ ਚਾਹੀਦੀ ਹੈ। ਪੰਜਾਬੀ ਦਾ ਸਪੋਰਟ ਹੈ, ਪੰਜਾਬੀਆਂ ਦਾ ਜੋਸ਼ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਇੱਕ ਚੀਜ਼ ਨਜ਼ਰ ਆਉਂਦੀ ਹੈ ਕਿ ਪੰਜਾਬ ਨੂੰ ਔਰ virat kohli ਦਾ ਕਰੇਜ਼ ਹੈ, ਇਸ ਮੈਚ ਨੂੰ ਮਹਾ ਕਰੇਜ਼ੀ ਕਰਤਾ ਹੋਇਆ। ਇਹਦੇ 'ਚ ਕੋਈ ਸ਼ੱਕ ਨਹੀਂ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਅੱਜ ਦਾ ਮੈਚ ਕਾਫੀ ਕਰੇਜ਼ੀ ਹੈ ਔਰ ਲਾਸਟ ਮੈਚ ਹੈ, ਸੰਡੇ ਦਾ ਦਿਨ ਹੈ, ਤਾਂ ਹਰ ਕੋਈ ਚਾਹੁੰਦਾ ਹੈ ਕਿ ਇਸ ਮੈਚ ਦਾ ਹਿੱਸਾ ਬਣੀਏ।
ਹੂੰ
ਤੇ ਇਹ ਗੇਟਾਂ ਦੀ ਸਥਿਤੀ ਹੈ ਕਿ ਕਿਉਂਕਿ ਸਾਢੇ ਤਿੰਨ ਮੈਚ ਸ਼ੁਰੂ ਹੋਣ ਵਾਲੇ, ਦੋ ਵੀਹ ਪੱਚੀ ਦਾ ਟਾਈਮ ਹੋਇਆ ਹੈ, ਲੋਕੀ ਜਾ ਰਹੇ ਨੇ ਔਰ ਆਪਣੇ ਆਪਣੇ ਗੇਟਾਂ ਵੱਲ ਵਧ ਰਹੇ ਨੇ ਔਰ ਸਪੋਰਟ ਸਿਸਟਮ ਬੜਾ ਹੈ। ਇਹ ਦੇਖੋ, virat kohli ਦੀ ਫੈਨਸ ਦੀ ਜਰਸੀਆਂ ਵੀ ਦੇਖੋ। ਇਹ ਦੇਖੋ, ਜਿੱਦਾਂ ਕਸ਼ਮੀਰੀ ਅਸੀਂ ਦਿਖਾਏ ਕਿ ਕਸ਼ਮੀਰ ਤੋਂ ਲੋਕ ਆਏ ਨੇ virat kohli ਲਈ, ਕੋਈ ਹਰਿਦੁਆਰ ਤੋਂ ਆਇਆ, ਕੋਈ ਹਿਸਾਰ ਤੋਂ ਆਇਆ, ਕੋਈ ਮੁਕਤਸਰ ਤੋਂ ਆਇਆ, ਲੇਕਿਨ ਪੰਜਾਬ ਦੀ ਵੀ ਸਪੋਰਟ ਕਾਫੀ ਹੈ। ਪੰਜਾਬ ਦਾ ਵੀ ਜਿਹੜਾ ਸਪੋਰਟ ਸਿਸਟਮ ਹੈ, ਉਹ ਵੀ ਕਾਫੀ ਹੈ। ਕੁਝ ਫੈਨਸ ਆਏ ਪੰਜਾਬ ਕੋ। ਕਿੱਥੋਂ ਆਏ ਹੋ ਜੀ ਤੁਸੀਂ?
चंडीगढ़ से।
चंडीगढ़ से। और आपने विराट को सपोर्ट कर रहे हैं?
हाँ जी।
एक ही फैमिली है?
हाँ जी।
punjab, punjab और R C B.
अरे, कोई आपस में लड़ाई तो नहीं होगी?
हो गई है आते से।
अंदर जाके होगी। अच्छा, आप क्या लगते हैं रिश्ते में?
ये मेरी आती लगती है, मेरा हस्बैंड।
अच्छा, तो भैया देख के लड़ाई मत करना, टीम क्या सपोर्ट है।
ठीक है।
ਵਿਜੇ, ਬੜੀ ਰੋਚਕ ਤਸਵੀਰਾਂ ਨੇ ਕਿ ਇੱਕ ਫੈਮਿਲੀ ਹੈ, ਲੇਕਿਨ ਇੱਕ ਵਿਰਾਟ ਨੂੰ ਸਪੋਰਟ ਕਰੇ, ਬਾਕੀ ਪੰਜਾਬ ਨੂੰ।
<laughs> ਠੀਕ ਹੈ, ਚਲੋ ਇਹ ਵੀ ਇਹ ਇਹ ਵੀ ਇਹ ਵੀ ਇੱਕ ਉਤਸ਼ਾਹ ਹੁੰਦਾ, ਠੀਕ ਹੈ।
ਤਾਂ ਇਹਨੂੰ ਹੀ cricket ਦਾ ਕਰੇਜ਼ ਕਹਿੰਦੇ ਆ, ਇਹਨੂੰ ਹੀ ਕਹਿੰਦੇ ਆ ਫੈਂਟੈਸਟਿਕ cricket ਜੀ।
ਜਿਵੇਂ ਆਪਾਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਖਿਡਾਰੀ ਸਾਰੇ ਭਾਰਤ ਦੇ ਹੀ ਨੇ, ਹਿੰਦੁਸਤਾਨ ਦੇ ਨੇ, ਚਲੋ ਕੋਈ ਕਿਸੇ ਨੂੰ ਸਪੋਰਟ ਕਰਦਾ, ਕਿਸੇ ਨੂੰ, ਸਟੇਟ ਵਾਈਜ਼ ਹੁੰਦਾ। ਬਹੁਤ ਸਾਰੀਆਂ ਦੂਜੀਆਂ ਸਟੇਟਾਂ ਤੋਂ ਵੀ ਲੋਕ ਮੈਚ ਦੇਖਣ ਆਏ ਹੋਏ ਨੇ ਕਿਉਂਕਿ ਆਖਰੀ ਮੈਚ ਹੈ ਪੰਜਾਬ ਦੇ ਵਿੱਚ, ਸਟੇਡੀਅਮ ਮੁੱਲਾਂਪੁਰ ਸਟੇਡੀਅਮ ਦੇ ਵਿੱਚ। ਇਸ ਤੋਂ ਬਾਅਦ ਅੱਗੇ ਧਰਮਸ਼ਾਲਾ ਦੇ ਵਿੱਚ ਮੈਚ ਹੋਣੇ ਨੇ। ਆਈਪੀਐਲ ਦੇ ਹਲੇ ਕਾਫੀ ਮੈਚ ਬਾਕੀ ਨੇ, ਪਰ ਪੰਜਾਬ 'ਚ ਇਸ ਤੋਂ ਬਾਅਦ ਕੋਈ ਮੈਚ ਨਹੀਂ ਹੈ।